ਇੱਥੋਂ ਮੁੜਨਾ ਏ।
ਹੈ ਗਾਂ ਗੁਰਦੁਆਰਾ ਆਊਗਾ, ਗੁਰਦੁਆਰੇ ਦੀ ਫੇਰ ਨੂੰ ਮੋੜ।
5 ਮਿੰਟਾਂ ਨੂੰ ਆ ਜੀ, ਬੁਲਬੁਲੇ ਲੈ ਲਾਂਗੇ ਤੇਰੇ ਤੋਂ।
ਹਾਂ, ਇੱਧਰ
ਟੁੱਟੇ ਪੈਸੇ ਲਿਆ ਦੇ ਜਾ, ਦੋਵੇਂ ਲੈ ਲਾਂਗੇ ਬੁਲਬੁਲੇ। ਹਾਂ।
ਕੰਨਾਂ ਨਾਲ ਜਾਂਦੀ ਰੇਸ ਜੀ।
ਹੈਂ?
ਰੇਸ ਜੀ ਸਿਰੇ ਵੀ ਨਹੀਂ ਜਾਂਦੀ ਤਾਂ ਨੂੰ।
ਕਰੀ।
ਇਦੋਂ ਕਾ ਜਾਂਦੀ ਨਹੀਂ।
ਇੱਥੇ ਤਾਂ ਹੀ ਹੁੰਦੀ ਹੋਊਗੀ।
ਅੱਧ 'ਚ ਸ਼ੁਰੂ ਹੁੰਦੀ ਆ ਤੇ ਅੱਧ 'ਚ ਹੀ ਮੁੱਕ ਜਾਂਦੀ ਆ।
ਤੇ ਸੈੱਟ ਆ ਕੰਮ ਜਾਵਾਂ।
ਵੇਖ ਇੱਧਰ ਮੋੜ ਕੇ ਵੇਖੀ, ਗਿਰ ਦਾ ਇੱਧਰ ਨੂੰ ਤਾਂ ਲੱਗੇ ਆ ਨਾਲ।
ਕਲੱਚ ਵੇਖ ਕਿਵੇਂ ਕਰਦੇ ਲੈ।
ਇੱਥੋਂ ਤਾਂ ਹੀ ਫ੍ਰੀ ਆ ਕਲੱਚ ਨਾ, ਇੱਥੋਂ ਤਾਂ ਹੀ ਬ੍ਰੇਕ ਵੀ ਫ੍ਰੀ ਆ।
ਕੰਮ ਇਦੋਂ ਬਾਅਦ ਕਰਦਾ।
ਇੱਥੋਂ ਗਾਂਹ ਕੰਮ ਕਰਦੇ, ਇੱਥੋਂ ਗਾਂਹ ਕਲੱਚ, ਇੱਥੋਂ ਤਾਂ ਹੀ ਫ੍ਰੀ ਆ ਕਲੱਚ। ਲੈ ਇੱਥੋਂ ਤਾਂ ਹੀ ਕਲੱਚ ਇੱਥੋਂ ਤਾਂ ਹੀ ਕਸਿਆ ਹੁੰਦਾ ਪੂਰਾ। ਵੇਖ ਇੱਥੋਂ ਤਾਂ ਹੀ ਫ੍ਰੀ ਆ।
ਰੇਲ ਚ ਥੱਲੇ ਕਰਦੇ ਹੋਣੇ, ਉਹ ਵੀ ਸਲਫ ਮਾਰ ਦੇਣੀ ਆ ਕਮਲੇ ਨੇ।
ਖਾਓ
ਹੈਂ?
ਲਵਾਉਣਾ ਥੱਲੇ, ਲਵਾਉਣਾ ਉਹਨੂੰ ਥੱਲੇ ਟਰੈਕਟਰ।
ਉਹ ਤਾਂ ਨਹੀਂ ਹੁੰਦੇ ਛੇਤੀ ਹਨਾ, ਛੇਤੀ ਨਹੀਂ ਹੁੰਦੇ ਉਹ। ਅਵਰੇ ਬਾਬੇ ਨੇ ਆਖਣਾ ਮੈਂ ਹੀ ਚਲਾਉਣਾ, ਤੂੰ ਚੱਲ ਮਗਰ ਬਹਿ।
ਲੈ ਲੈ ਉਹੀ ਭੈਣ ਚੋ ਜਿਵੇਂ ਵੇਖੀ ਲੈ ਆ ਜ਼ੋਰ ਜਾਰੀ ਹੋਣੀ ਭੈਣ ਤੋਂ। ਹੋ ਜਾ ਬੰਦ।
ਆਸ਼ੇ ਵਾਲਾ ਕੰਮ ਹੀ ਆ।
ਆਸ਼ ਇਹਦੀ ਵੀ ਇੱਥੋਂ ਦਾ ਹੀ ਟਾਈਟ ਹੁੰਦਾ ਕਲੱਚ।
ਲੈ, ਹੂੰ, ਹੂੰ। ਔਖਾ ਨਾ।
ਪੈਸੇ ਲਾਏ ਮੁੱਲ ਨਹੀਂ ਮੁੜਿਆ।
ਹੂੰ, ਝੰਡੇ ਦਾ ਵੇਖ ਬੰਨੇ,
ਝੰਡੇ ਵੀ ਲੋਕਾਂ ਦੇ ਟੇਢੇ ਲਵਾਏ ਵੇ ਹੁੰਦੇ ਆ, ਇਹਦੇ ਸੱਤੇ ਲਵਾਏ ਵੇ ਆ।
ਇਹਦੇ ਸਿੱਧੇ। ਕਿਉਂ ਫੇਰ ਤੂੰ ਕੀ ਕਰ ਦੇਗਾ ਟਰੈਕਟਰ ਨੂੰ?
ਵੇਖੀ ਤਾਂ ਹੀ ਭੈਣ ਤੋਂ ਬੰਦਾ ਕੀ ਆਦਾ। ਅਗਲੇ ਨੇ ਕਹਿਣਾ ਇਹ ਸਾਡੇ ਵਾਲਾ
ਪੱਲੀ 'ਚ ਪਾ ਕੇ ਲਿਆਉਣਾ ਪਊਗਾ।
ਦਾ ਟਰੈਕਟਰ ਆ ਇਹ।
ਇਹ ਆਪਣਾ ਹੀ ਆ ਗੁਰਲੀਨ ਓਏ?
ਇਹ ਆਪਣਾ
ਲੱਗਦਾ ਨੀ ਉਹਨੇ ਆਕਣਾ ਨਾ।
ਲੱਗਦਾ ਨੀ। 50 ਰੁਪਏ ਆ ਮੇਰੇ ਕੋਲ, ਲੈ ਮਜ਼ਾਕ ਨਹੀਂ ਕਰਦਾ।
ਹੁਣ
ਹੋਰ ਇਹ ਦੂਜਾ ਤੂੰ ਤਾਂ
ਤੇਰਾ ਖੜੀ ਪੈ ਗਿਆ ਓਏ।
ਪੇਮੈਂਟ ਵੀ ਨਹੀਂ ਪੂਰੀ ਲੈ ਕੇ ਆਇਆ।
ਗੂਗਲ ਪੇ ਕਰ ਦੇ।
ਆਵੇ ਆਹ ਸਲਾਂਸਰ ਲਵਾਵਾਂਗੇ ਇਹਦੇ ਆਪਾਂ। ਇਹ ਚ ਲਾਟ ਬਹੁਤ ਸੋਹਣੀ ਮਾਰਦਾ ਟਰੈਕਟਰ, ਦਿਖਾਵਾਂ ਤੈਨੂੰ।
ਕੀ ਆਦਾ ਇਹ?
ਕਹਿੰਦਾ ਤੁਹਾਡੀ ਸੰਗਤ ਕਰੇ
ਔਰੇ ਬਾਬੇ ਨੂੰ ਲਾਉਂਦੇ ਆ ਫੋਨ।
ਅਗਰੇ ਬਾਬੇ ਨੂੰ ਲਾ। ਸੰਗਤ ਵੀ ਯਾਰ ਸਾਡੀ ਪਤਾ ਨਹੀਂ ਯਾਰ ਕੀ ਪਤਾ ਕਦੋਂ ਆਉਣਗੇ।
ਤੁਸੀਂ ਸ਼ਾਮ ਨੂੰ ਜਾਂਦੇ ਹੁੰਦੇ?
ਇਹਦਾ ਬਈ ਅੱਜ ਤਾਂ ਸਹੀ ਦੱਸਾਂ ਤੈਨੂੰ,
ਇਹ ਤਾਂ ਆਈ ਅੱਜ ਆ। ਟਰੈਕਟਰ ਹੀ ਅੱਜ ਕੱਢਿਆ ਜਿਉਂ ਜਾਂਦੀ ਲਿਆਂਦਾ ਨਾ।
ਅਸੀਂ ਤਾਂ ਆਏ ਆ ਬਈ ਆਹ ਟਰੈਕਟਰ ਵਾਲਿਆਂ ਨਾਲ ਸਾਡੇ ਵੱਲੋਂ ਭਲਾ ਦਿਨੇ ਲੈ ਜਾਣ, ਕੱਲ੍ਹ ਨੂੰ ਦਿਨੇ ਲੈ ਜਾਣ, ਸਾਡੇ ਵੱਲੋਂ ਭਲਾ 5 ਮਿੰਟਾਂ ਨੂੰ ਲੈ ਜਾਣ, ਕੋਈ ਸਾਨੂੰ ਤਾਂ ਪ੍ਰੋਬਲਮ ਦਸ ਵੀ ਨਾ ਕਹੀਆਂ ਬਈ ਆਏ ਹੋਰ ਜਾਂ ਨਾ ਇਹਨਾਂ ਮੂਹਰੇ ਕਰਨੀ ਆ।
ਭਾਵੇਂ ਹੁਣੇ ਲੈ ਜਾਣ, ਭਾਵੇਂ ਘੰਟੇ ਲੈ ਲੈਣਾ। ਮੈਂ ਬੁਲਬੁਲਾ ਨਹੀਂ ਸੱਚੀ, ਜਦੋਂ ਅਸੀਂ ਜਾਣ ਲੱਗੇ ਨਾ ਤਾਂ ਇੱਥੇ ਨੇੜੇ ਨੇੜੇ ਹੀ ਚਾਰ ਪੰਜ ਬੁਲਬੁਲੇ ਲੈ ਆਈ। ਤੇ ਉਹਦੀ ਘਰ ਦੀ ਮੂਹਰੇ ਵੀ ਬੁਲਬੁਲਾ ਕੋਈ ਤਾਂ ਵੀਰੂ ਗਈ।
ਦੋ ਤਾਂ ਤੇਰੇ ਪੱਕੇ ਆ ਇੱਕ।
ਦੋ ਤਾਂ ਤੇਰੇ ਪੱਕੇ ਆ, ਇੱਕ ਤਾਂ ਗੁਰਲੀਨ ਨੂੰ ਹੀ ਲੈ ਦੇਣਾ ਬੱਬਰੇ ਬਾਬੇ ਨੇ,
ਹਾਂ,
ਹਨਾ, ਇੱਕ ਤਾਂ ਉਹਨੂੰ ਹੀ ਲੈ ਦੇਣਾ।
ਗੁਰਲੀਨ ਨੂੰ ਲੈਣਾ।
ਭੁੰਡੀ ਆ ਜਦੋਂ ਆਪਾਂ ਮਾਣਕ ਤੋਂ ਨੂੰ ਮੁੜਿਆ ਨਾ,
ਹਾਂ, ਭੁੰਡੀ ਜੀ ਮੰਨੂਗੀ
ਭੁੰਡੀ ਮੂਹਰੇ ਨਾ ਕੀ ਛੱਤੀ ਦੀ ਤੋਂ ਐ ਜਾ ਯਾਰ ਗਿੱਲੀ।
ਹੋਰ। ਰੇਸ ਰੂਸ ਜੀ ਤਾਂ ਨਹੀਂ ਖੁੱਲਦੀ ਇਹਦੀ 5-6 ਸਾਲ। ਗੁਰਲੀਨ ਦਾ ਮੁੰਡਾ ਹੀ ਖੋਲੂਗਾ ਰੇਸ ਤਾਂ ਹੁਣ।
ਗੁਰਲੀਨ ਨਹੀਂ ਖੋਲਦਾ ਹੈ।
ਉਦੋਂ ਗੁਰਲੀਨ ਦੇ ਡੈਡੀ ਦੀ ਚੱਲੂਗੀ, ਇਹਦੀ ਰੇਸ ਤਾਂ ਨਹੀਂ ਖੋਲਣੀ ਵੱਧ। ਇਹ ਮੀਟਰ ਹੀ ਨਹੀਂ ਦਿੱਤੀ ਇਹਦੇ, ਮੀਟਰ ਤੇ ਰੇਸ ਹੀ ਨਹੀਂ ਦਿੱਤੀ ਵੱਧ।
ਕਿਵੇਂ? ਉਹ ਹੈਗੀ ਤਾਂ 28 ਤਾਈਂ।
28 ਤਾਂ ਹੀ ਆ, 30 ਤੂੰ ਤਾਈਂ ਤਾਂ ਦਿੰਦੇ। ਇੱਧਰ ਵੇਲਾ ਟਰੈਕਟਰ ਵੀ 35 35 40 ਦਾ ਦਿੱਤੀ ਹੋਣੀ ਆ।
ਵੇਖੀਏ ਨਾਲ ਦਾ ਕਿਉਂ ਬਾਈ ਤੋਂ ਬਾਈ ਦਾ ਤੀਜਾ ਕਿਹੜਾ ਪੈਸੇ ਲਾ ਕੇ ਲੜਾ ਦੇ ਯਾਰ।
ਆਏ ਤੂੰ ਹੀ ਚੱਲ ਵੜ ਨਾਲ।
ਸੱਚ ਪੁੱਛੇ ਮੇਰੀ ਬੱਸ ਹੋਈ ਵੀ ਆ, ਤੂੰ ਮੁੜੇ ਨਾ, ਮੈਂ ਤੇਰੇ ਲਈ ਝਾਕੀ ਆਵਾਂ ਇੱਥੇ।
ਉਹ
ਜੇ ਮੈਂ ਮੁੜਿਆ ਆਇਆ ਫੇਰ
ਜੇ ਉਹਦਾ ਮੈਂ ਮੁੜਿਆ ਫੇਰ ਹੋਏ ਹੈ
ਇੱਥੇ ਹੀ ਰਹਿਣਾ, ਨਾਲ ਹੀ ਆ ਦੁਕਾਨ।
ਤੈਨੂੰ ਹੀ ਵੇਚਣਾ ਉਹਦਾ ਮੈਂ ਬੁਲਬੁਲਾ, ਇੱਕ ਬੁਲਬੁਲਾ ਤੈਨੂੰ ਵੇਚ ਕੇ ਜਾਣਾ ਉਹ ਆਂਦਾ ਕੋਸ ਹੋ ਜੇ ਹਨਾ। ਇੱਕ ਬੁਲਬੁਲਾ ਦੇ ਕੇ ਜਾਣਾ ਇਹਨੂੰ ਹਨਾ।
ਅਰੇ
ਰਹਿਣ ਦੇ ਬਾਈ, ਐ ਨਾ ਮਰੋੜ ਯਾਰ, ਅਸੀਂ ਪਿੰਡ ਜਾਣਾਗਾ, ਪਵਨ ਨੇ ਸਾਨੂੰ ਬਹਿਣ ਨਹੀਂ ਦੇਣਾ ਟਰੈਕਟਰ ਤੇ।
100 ਰੁਪਈਆ ਨਾ ਤੈਨੂੰ ਟਰੈਕਟਰ ਦਾ ਕੋ ਖੋਲ ਕੇ ਲੈ ਜਾ,
100 ਰੁਪਿਆ ਨਾਲ ਟਰੈਕਟਰ ਦਾ ਕੋਈ ਚੀਜ਼ ਖੋਲ ਕੇ ਲੈ ਜਾ, ਟੈਂਕੀ ਦਾ ਢੱਕਣਾ ਤਾਂ ਲੈ ਜਾ ਖੋਲ ਕੇ ਹੈਂ।
ਉਹ ਮਰਜ਼ੀ ਲੈ ਜਾ ਕੋਈ ਨਹੀਂ ਲੈ ਜਾ।
ਆ ਸਟੀਰੀਅਮ
ਮੈਨੂੰ ਉਹ ਆ ਵੇਖਾਂ ਸੀ ਇੱਧਰ
ਮੈਂ ਤੜਾ ਕੇ ਲਿਆ ਦਿੰਨਾ।
ਗੱਲ ਕਰ ਹੁਣ ਬਾਈਆਂ ਦਾ ਪੈਸੇ ਤੜਾ ਕੇ ਲਿਆ ਦਿੰਦਾ ਹੁਣ।
ਬਈ ਮਿੰਟਾਂ ਪੰਜਾਂ ਉਹ ਦੁਕਾਨ ਤੇ ਜਾ ਕੇ ਆ ਗਏ ਅਸੀਂ ਦੋਵੇਂ ਬਲਬਲੇ ਲੈ ਲਾਂਗੇ ਤੇਰੇ।
ਇੱਕ ਬੁਲਬੁਲਾ ਉਹਦੇ ਕੋਲ ਦੋ, ਦੂਜਾ ਕਿਹੜਾ ਲੈ ਲੇਗਾ ਤੂੰ ਓਏ ਹੈਂ?
ਚੱਲ ਦੂਜਾ
ਓ ਯਾਰ ਵੇਖ ਨੂੰ ਸਾਰੇ ਸਾਰੇ
ਗੱਲਾਂ ਸੁਣਾਈ ਚੱਲ, ਵਲੋਗ ਬਣੀ ਚੱਲੂ,
ਆ ਵੇਖ
ਲਿਆ ਦਿੰਨਾ ਗਾ।
ਮਗਰ ਨਹੀਂ ਪਈਦਾ ਹੁੰਦਾ ਏ। ਅਰੇ ਬਾਈ ਨਹੀਂ ਲੈਣਾ ਬੁਲਬੁਲਾ ਤੇਰੀਆਂ, ਇਹ ਭਗਾਈ ਕਰਾਉਂਦਾ ਇਹ।
ਤੈਨੂੰ ਕਹਾ ਯਾਰ ਵੇ ਯਾਰ
ਲੈਣਾ
ਲੈਣਾ ਨਹੀਂ ਬਾਈ ਦਾ।
ਬਈ ਤੂੰ ਮੇਰਾ ਮਨ ਨਾ ਕਾ ਹੁਣ ਮੈਂ ਵੀ ਤੈਨੂੰ ਇੱਕ ਕਹਤਾ ਨਾ ਵੀ ਲੈਣਾ ਬਲਬਲਾ,
ਫੇਰ
ਤੂੰ ਇੱਧਰ ਆ ਕੇ ਮਗਰਾੜ ਤੇ ਬਹਿ ਜਾ।
ਧੁੱਪੇ ਬਹਿ ਜਾ,
ਤੈਨੂੰ ਕਹਾ 5 ਮਿੰਟਾਂ 'ਚ ਉਹ ਦੁਕਾਨ ਤੇ ਆ ਗਿਆ, ਮੈਂ ਬਲਬਲਾ ਲੈ ਲੂੰਗਾ।
ਚੱਲ ਜਾ ਫਿਰ।
ਐਡੀ ਬੜੀ ਕਰਦਾ ਤੂੰ। ਆਹੋ ਮਗਰ ਥੋੜਾ ਆਇਆ ਬਈ, ਇੰਨਾ ਨੀ ਮਗਰ ਕਰੀਦਾ ਹੁੰਦਾ ਆਵੇ।
ਮਗਰ ਨਹੀਂ ਪੈਣਾ ਚੰਗਾ ਇਹਦੇ। ਫੇਰ ਉਹੀ ਗੱਲ।
ਨਾ ਯਾਰ ਐ ਨਾ ਕਰਿਆ ਕਰ ਸੋਹਣਿਆ।
ਮੈਂ ਹੁਣ ਵੇਚਦੇ ਆਂ।
ਮੈਂ ਫਿਰ ਤੈਨੂੰ ਮੈਂ ਗਾਂ ਤੋਂ ਨਹੀਂ ਦਿਆ ਕਰਨੀ।
ਨਾ ਦੇ ਯਾਰ, ਬਹੁਤ
ਇਹ ਭਗਾਈ ਕਰਾਉਂਦਾ ਤੇਰੀ।
ਲੈਣਾ।
ਉਹ ਤੈਨੂੰ ਕਹਾ 2 ਮਿੰਟ ਰੁਕ ਜਾ, ਉਹਨੇ ਜਦ ਗੇੜਾ ਗੁੜਾ ਕੱਢਿਆ।
ਤੂੰ 2 ਮਿੰਟ ਹੀ ਕਹੀ ਜਾਂਦਾ, 2 ਮਿੰਟ, 2 ਮਿੰਟ, 2 ਮਿੰਟ।
ਉਹ ਕੀ ਆਂਦਾ ਬੈਠਾ। ਹਾਂ।
ਗੇਰ ਭੈਣ ਚੋ ਇਦੂ ਸੌਖੇ ਦਾ ਆਛੇ ਦੇ ਪੈ ਜਾਂਦੀ ਆ।
ਜਿਹਦੇ ਦਾ ਬੜੇ ਔਖੇ ਆ ਨਾ ਪੈਂਦੇ ਨਹੀਂ ਗੇ।
ਪੈਂਦੇ ਹੀ ਨਹੀਂ, ਗੇਰ ਵੀ ਨਹੀਂ ਪੈਂਦੇ।
ਫੇਲ ਹੈ।
ਆਪਾਂ ਨੂੰ ਐਲ ਸੀ ਪੈ ਐਮ ਗਿਆ ਲੈ।
ਇਹ ਵਧੀਆ ਤਾਂ ਭੁੰਡੀ ਤੇ ਲੱਗੀ ਹੁੰਦੀ ਹੈ ਨਾ ਬੈਲਟ ਜੀ।
ਨਹੀਂ, ਆ ਯੂ ਪੈਪ ਜੀ ਹੋਊਗੀ ਤਾਂ ਛਤਰੀ ਜੀ ਮਗਰੀ ਜਾਣੀ ਆ। ਫੀਚਰ ਵਾਲੇ ਆ।
ਇੰਡੀਕੇਟਰ ਵੀ ਚੱਲਦਾ ਹੋਊਗਾ ਨਾ ਕੱਲਾ।
ਇੱਧਰਲਾ ਤਾਂ ਚੱਲਦਾ ਨਹੀਂ, ਇੱਧਰਲਾ ਵੱਧ ਚੱਲਦਾ, ਇੱਧਰਲਾ ਘੱਟ ਚੱਲਦਾ।
ਟੇਢੀ ਨਹੀਂ ਮਾਰਦਾ ਨਾ।
ਮਾਰੀ ਤਾਂ ਜਾਂਦਾ ਹੋਰ।
ਟੇਢੀ ਕਰ ਲੈਣਾ ਤੂੰ ਮਾਰਿਆ ਕਰ।
ਨਹੀਂ ਤਾਂ ਮੈਂ ਦਵਾਈ
ਖਾਈ ਦੇ ਖਾਈ ਦੇ।
ਮਾਰਦਾ ਨਿੱਕੀ ਜੀ ਸੌਂਦੀ ਆ।
ਨਹੀਂ ਮਾਰਦਾ ਯਾਰ।
ਇਹ ਹਾਏ।
ਕਿਉਂ ਕਰਤਾ ਕੰਮ ਟਰਾਲਾ ਮੈਂ ਨਾ ਆਪਣੇ ਕੋਲ ਹੀ ਰੱਖ ਕੇ ਰਹਿਣ ਦੇ ਛੱਡਣ ਨੂੰ ਹਨਾ।
ਇਹ ਹਾਂ ਇਹ। ਆਹੋ, ਫੇਰ ਕਿਤੇ ਲੈ ਕੇ ਜਾ ਆਉਣਾ।
ਪਰਸੋਂ ਫੇਰ ਲੈ ਚੱਲਾਂਗੇ ਬੱਧਨੀ।
ਫੇਰ ਲੈ ਕੇ ਜਾਣਾ ਜਾਣਾ ਤੁਸੀਂ?
ਗੱਡੀ ਤੇ ਜਾਣਾ।